ਇਹ ਆਵਾਜ਼ ਭਾਖੜੇ ਡੈਮ ਤੱਕ ਜਾਂਦੀ ਆ, ਹਨਾ? ਇਹ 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 ਸਾਰੇ ਚਿਹਰੇ ਦੇਖੋ ਔਰ ਇਹਨਾਂ ਦੇ ਕੱਪੜੇ ਵੀ ਦੇਖੋ। ਇਹ ਕੋਈ ਫੋਟੋ ਕਰਾਉਣ ਨਹੀਂ ਆਏ, ਸੇਵਾ ਨਿਭਾਉਣ ਆਏ ਆ, ਸੱਚੀ ਸੇਵਾ। ਔਰ ਪਸੀਨਾ ਜਿਹੜਾ ਆ ਉਹ ਦਰਿਆ ਦੇ ਪਾਣੀ ਨਾਲੋਂ ਜ਼ਿਆਦਾ ਗਾੜਾ। ਮਿਹਨਤ ਪੂਰੀ ਹੈ ਜੀ। ਜੀ ਭਾਜੀ, ਕੀ ਕਹੋਗੇ? ਫਰਜ਼ ਨਿਭਾਉਂਦੇ ਆ ਕਾਕਾ, ਹੱਸਣਾ ਨਹੀਂ, ਵੱਡੀ ਸੇਵਾ। ਇਹ ਸੇਵਾ ਵੀ ਆ ਤੇ ਫਰਜ਼ ਵੀ ਆ। ਕੀ ਕਹੋਗੇ?
ਇਹੀ ਗੱਲ ਇਹ ਆ ਕਿ ਅ- ਦੋ ਚਾਰ ਮਹੀਨੇ ਪਹਿਲਾਂ ਇੱਥੇ ਜਿਹੜੇ ਆ ਕੇ ਹੁਣ ਆਉਂਦੇ ਆ, ਦੋ ਚਾਰ ਮਹੀਨੇ ਪਹਿਲਾਂ ਆਉਣ, ਦੇਖਣ ਇੱਥੇ ਕੀ ਆ। ਆ ਜਿਹੜੇ ਆ ਹੁਣ ਕੰਮ ਕਰਨੇ ਪੈ ਰਹੇ ਆ, ਪਹਿਲਾਂ ਆਉਂਦੇ ਤਾਂ ਨਾ- ਨਹੀਂ ਕਰਨੇ ਪੈਂਦੇ ਆ।
ਦੇਖੋ, ਸਟੱਡ ਛੇ ਸੌ ਫੁੱਟ ਪਾਸ ਹੋਇਆ ਸੀ, ਲਾਇਆ ਨਹੀਂ, ਪੰਜ ਮਹੀਨੇ ਲੇਟ ਆ।
ਬਿਲਕੁਲ। ਹਾਂਜੀ।
ਮਤਲਬ ਪੰਜ ਮਹੀਨੇ ਲੇਟ ਤਾਂ ਕਿ ਹਲੇ ਤੱਕ ਲਾਇਆ ਨਹੀਂ, ਇਹ ਨਹੀਂ ਹੋਰ ਲੇਟ ਕਰੀ ਜਾਣਾ ਜੀ।
ਹਾਂਜੀ ਹਾਂਜੀ। ਕੰਮ ਕਰ ਪਹਿਲਾਂ ਮੁਲਾਜ਼ਮ ਭੇਜਦੇ ਸਾਰੇ ਆਪਣੇ ਜੋ ਵੀ ਸੀਗੇ ਪ੍ਰਬੰਧਕ ਪਹਿਲਾਂ ਕਰੇ ਹੁੰਦੇ, ਅੱਜ ਆਹ ਦਿਨ ਨਾ ਆਉਂਦੇ।
ਹੂੰ ਔਰ ਤੁਸੀਂ ਹੁਣ ਮਿੱਟੀਓ ਮਿੱਟੀ ਹੋਏ ਆ।
ਹਾਂਜੀ ਹਾਂਜੀ।
ਕਿਹੜੇ ਪਿੰਡੋਂ ਆਏ ਆ?
ਜਾਨੀਵਾਲ ਤੋਂ ਜੀ।
ਪੰਜਾਬ ਦੇ ਆ ਜੀ, ਅਸੀਂ ਪੰਜਾਬ ਦੇ ਆ, ਪੰਜਾਬੀ ਆ।
ਪੰਜਾਬੀ ਆ, ਪੰਜਾਬੀ।
ਬ੍ਰਦਰ,
ਕੀ ਗੱਲ ਹੈ, ਸਾਡੇ ਪੰਜਾਬੀਆਂ ਦਾ ਭਾਈਚਾਰਾ ਜਿੰਦਾ ਰਵੇ।
ਦੇਖੋ ਮੇਰੀ ਮੇਰੀ
ਗੱਜ ਵੱਜ ਕੇ ਗਜਾਵਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਦਸਾਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਮੈਂ ਨਾ ਉਧਰ ਵੀਰੇ ਦੱਸ ਕੇ ਆਇਆ, ਮੈਂ ਕਿ ਜਿਹੜੇ ਬਾਕੀ ਸੂਬੇ ਵਾਲੇ ਦੇਖਦੇ ਆ ਨਾ, ਉਹ ਕਹਿੰਦੇ ਪੰਜਾਬੀ ਖਾਂਦੇ ਕੀ ਆ, ਇੰਨੀ ਵਾਰ ਮਾਰਿਆ ਫੇਰ ਖੜੇ ਆ। ਹੈ ਤਾਂ ਆਪਾਂ ਪੰਜਾਬੀ ਆ, ਪੰਜਾਬੀ ਪੰਜਾਬੀ ਦਾ ਦੁੱਖ ਸਮਝਦਾ, ਪੰਜਾਬੀ ਪੰਜਾਬੀ ਦੀ ਬਾਂਹ ਫੜਦਾ। ਪਰ ਪਿੰਡਾਂ ਦੇ ਨਾਂ ਤਾਂ ਪੁੱਛਦਾ ਕਿਉਂਕਿ ਹੌਸਲਾ ਹੋ ਜਾਂਦਾ ਕਿ ਯਾਰ ਉਹ ਗਏ ਆ, ਅਸੀਂ ਵੀ ਚੱਲੀਏ। ਕਿਹੜਾ ਪਿੰਡ ਤੁਹਾਡਾ?
ਮੇਰਾ ਨਾਨੋਵਾਲ ਬੇਟ ਜੀ, ਨਾਨੋਵਾਲ ਬੇਟ।
ਹਾਂਜੀ, ਨਾਨੋਵਾਲ। ਤੇ ਬਾਕੀ ਵੱਖੋ ਵੱਖ ਪਿੰਡਾਂ ਤੋਂ ਆਏ ਸਾਰੇ?
ਹਾਂਜੀ,
ਹਾਂਜੀ ਹਾਂਜੀ।
ਕੋਈ ਕਿਤੇ ਦਾ ਜੀ, ਸਾਡਾ ਕੋਟ ਰਾਂਝਾ ਪਿੰਡ ਹੈ, ਕਿਸੇ ਦਾ ਰਾਹੋਂ ਤੋਂ, ਕੋਈ ਕਿਤੇ ਤੋਂ ਕਿਤੇ ਦੂਰੋਂ ਦੂਰੋਂ ਆਏ ਹੋ ਬੰਦੇ।
ਦੂਰ ਕਰਾਂ ਜੀ।
ਇਹ ਇੱਕ ਪਿੰਡ ਦੇ ਨਹੀਂ ਹੈਗੇ, ਸਾਰੇ ਕੋਨੇ ਕੋਨੇ ਦੇ ਪਿੰਡਾਂ ਚੋਂ ਆਏ ਹੋ ਆ ਭਰਾ ਮੇਰੇ।
ਸਾਡਾ ਕਨੌਲਾ ਜੀ।
ਨਾਤੇ ਨਾਤੇ ਬਣ ਗਏ ਆ ਜੀ। ਜੀ ਭਾਜੀ, ਕੀ ਕਹੋਗੇ ਤੁਸੀਂ ਜਿਹੜੀ ਇੱਥੇ ਆ ਆ ਮਾੜਾ ਮੋਹਰੇ ਆਈ ਆ, ਫੋਟੋ ਕਰਾਉਣ ਨਹੀਂ ਆਇਆ, ਇਹ ਫੋਟੋ ਕਰਾਉਣ ਨਹੀਂ ਆਇਆ। ਦੇਖੋ ਤੁਸੀਂ ਆ ਇੱਥੇ ਕਲਚਰ ਲਿਖਿਆ, ਅਸਲੀ ਕਲਚਰ ਪੰਜਾਬ ਦਾ ਸੱਭਿਆਚਾਰ ਇਹ ਆ ਕਿ ਇੱਕ ਦੂਜੇ ਨਾਲ ਖੜਨਾ। ਜੇ ਧੈਂਗੜਪੁਰ ਵਾਲੇ ਮੁਸੀਬਤ ਸੀਗੇ ਤਾਂ ਅਸੀਂ ਆਪਣਾ ਫਰਜ਼ ਸਮਝ ਕੇ, ਹੱਕ ਸਮਝ ਕੇ ਆਏ ਆ।
ਹੱਕ ਸਮਝ ਕੇ ਆਏ ਜੀ ਅਸੀਂ ਤਾਂ, ਅਸੀਂ ਤਾਂ ਸੇਵਾ ਕਰਨ ਆਏ ਆ। ਅਸੀਂ ਕੋਈ ਫੋਟੋ ਸੈਸ਼ਨ ਨਹੀਂ ਕਰਾਉਣ ਆਏ, ਕੁਝ ਨਹੀਂ ਕਰਾਉਣ ਆਏ। ਅਸੀਂ ਤਾਂ ਦੇਖਿਆ ਵੀ ਸਾਡੇ ਸਾਡੇ ਤੇ ਮੁਸ਼ਕਲ ਆ, ਪੰਜਾਬੀਆਂ ਤੇ ਸਾਡੇ ਤੇ ਮੁਸ਼ਕਲ, ਅਸੀਂ ਤਾਂ ਆਏ ਆ।
ਮਤਲਬ ਸਾਡੀ ਬਾਕੀ
ਬੋਲੇ ਸੋ ਨਿਹਾਲ।
ਸ਼੍ਰੀ ਅਕਾਲ ਜੀ। ਬਾਪੂ ਜੀ ਆ ਜਾਓ ਅੱਗੇ ਜੀ।
ਠੀਕ ਆ ਭਾਈ, ਉਧਰ ਦਿਓ ਜੀ, ਉਧਰ ਬਣਾਓ।
ਜੋਸ਼ ਜੀ ਜੀ, ਚਲੋ ਚਲੋ,
ਜਿਹੜੇ ਬੰਦੇ ਸਾਡੇ ਸੇਵਾ ਕਰਦੇ ਨਾ ਜ਼ਿਆਦਾ, ਉਹਨਾਂ ਦੀ ਮਾੜੇ ਆ, ਉਹਨਾਂ ਦੀ ਸੇਵਾ ਲਓ।
ਹੁਣ ਮੈਂ ਚੱਲਾਂ, ਮੈਂ ਚੱਲਾਂ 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 ਚੱਲਾਂ।
ਇਹ ਇਹਨਾਂ ਦੀਆਂ ਮੰਤਰੀਆਂ ਸ਼ੰਤਰੀਆਂ ਦੀਆਂ ਬਣਾਓ ਜੀ। ਜਿਹੜੇ ਕਿ ਇਹ ਪਹਿਲਾਂ ਕੰਮ ਹੋਣੇ ਚਾਹੀਦੇ ਸੀ, ਉਹ ਹੁਣ ਲੇਟ ਹੋ ਰਹੇ ਆ। ਇਹ ਪੰਜਾਬੀ ਆ ਜੀ, ਕੱਢ ਦੇਣਗੇ ਝੰਡੇ।
ਚੜ੍ਹਦੀ ਕਲਾ ਚ ਰਹਿੰਦੇ ਆ ਪੰਜਾਬੀ। ਔਰ ਮਹਾਰਾਜ ਦੀ ਕਲਾ ਵਰਤਦੀ ਹੈ, ਮਹਾਰਾਜ ਦੀ ਕਿਰਪਾ ਹੈ, ਸਤਿਗੁਰ ਸੱਚੇ ਪਾਤਸ਼ਾਹ ਦੀ। ਇਹਨਾਂ ਮੁੰਡਿਆਂ ਨੂੰ ਮੈਂ ਕੱਲ ਵੀ ਮਿਲਿਆ ਸੀ, ਕੱਲ ਵੀ ਮਿਲਿਆ ਸੀ ਇਹਨਾਂ ਮੁੰਡਿਆਂ ਨੂੰ ਮੈਂ। ਆਹ ਆਹ ਦੇਖੋ, ਆਹ ਜਾਨ, ਆਹ ਜਜ਼ਬਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੁਸੀਂ ਦੇਖੋ ਜਕਾਰਾ ਗਜਾ ਕੇ ਨਾਲ ਦੀ ਨਾਲ ਹੀ ਫਿਰ ਭਾਰ ਭਾਰ ਨਹੀਂ ਲੱਗਦਾ। ਉਹ ਵੀਰ ਨਾਲ ਕੱਲ ਗੱਲ ਖੁੱਲੀ ਹੋਈ ਸੀ ਸਾਡੀ। ਸਤਿ ਸ੍ਰੀ ਅਕਾਲ ਭਾਜੀ, ਠੀਕ ਠਾਕ ਜੀ? ਕੱਲ ਲੰਗਰ ਡਟਿਓ ਆ ਜੀ। ਬਸ ਇੱਕ ਮਿੰਟ, ਸਿਰਫ ਇੱਕ ਮਿੰਟ ਦੇ ਦਿਓ। ਹੁਣ ਕੀ ਲੱਗਦਾ, ਪਹਿਲਾਂ ਨਾਲੋਂ ਕੋਈ ਫਰਕ ਹੈ ਕੱਲ ਨਾਲੋਂ ਕਿ ਉੱਥੇ ਹੀ ਹਾਲਾਤ ਆ?
ਭਾਜੀ ਸਵੇਰੇ ਨਾ ਢਾਹ ਲੱਗ ਗਈ ਸੀਗੀ ਉੱਥੇ, ਉਹ ਢਾਹ ਲੱਗਣ ਕਰਕੇ ਥੋੜ੍ਹਾ ਜਿਹਾ ਉੱਥੋਂ ਪਾਸਾ ਬਹਿ ਗਿਆ ਸੀਗਾ। ਫੇਰ ਇੱਥੇ ਜਾਣੀ ਪਿੰਡ ਦੇ ਲੋਕੀ ਜਿਹੜੇ ਸਾਰੇ ਇਕੱਠੇ ਹੋ ਗਏ ਆ, ਫਿਰ ਉਹਨੀ ਟਾਹਲੀਆਂ ਵੱਢ ਵੱਢ ਜਿੰਨਾ ਪਾਈਆਂ, ਫਿਰ ਕਰੇਟ ਭਰ ਭਰ ਲਾਇਆ, ਹੁਣ ਬਚਾਇਆ ਜਾਣੀ।
ਮਤਲਬ ਜੇ ਇੰਨੀ ਮਿਹਨਤ ਨਾ ਕੀਤੀ ਜਾਵੇ ਫਿਰ ਔਖਾ ਹੋ ਜਾਊਗਾ।
ਨਹੀਂ ਫੇਰ ਔਖਾ ਜੀ। ਦੇਖੋ ਜੀ, ਆਲੇ ਆਲੇ ਦੁਆਲੇ ਦੇ ਪਿੰਡਾਂ ਦਾ ਬਹੁਤ ਸਹਿਯੋਗ ਆ, ਟਰੈਲੀਆਂ ਭਰ ਭਰ ਆਉਂਦੇ ਆ, ਟਰੈਕਟਰ ਟਰੈਲੀਆਂ ਲੈ ਕੇ ਆਉਂਦੇ ਆ, ਕੋਈ ਟਾਹਲੀਆਂ ਵੱਢ ਕੇ ਲਿਆਂਦਾ, ਕੋਈ ਪਿੱਛੋਂ ਆਪਣੇ ਪਿੰਡ ਤੋਂ ਆਪਣੇ ਮਿੱਟੀ ਦੇ ਕੱਟੇ ਭਰ ਭਰ ਲਿਆਂਦੇ ਆ ਜੀ।
ਮਤਲਬ ਕਿਉਂਕਿ ਨਾ ਕੁਝ ਸਿਆਸਤਦਾਨ ਕਹਿੰਦੇ ਸਭ ਕੁਝ ਕੰਟਰੋਲ 'ਚ ਹੈ, ਕੰਟਰੋਲ 'ਚ ਆ, ਕੰਟਰੋਲ 'ਚ ਤਾਂ ਇਹ ਮੌਕੇ ਤੇ ਖੜੇ ਆ।
ਨਹੀਂ ਨਹੀਂ ਭਾਜੀ, ਗੱਲ ਗੱਲ ਪਤਾ ਕੀ ਹੈ, ਸਵੇਰੇ ਇੱਥੇ ਦੋ ਬੰਦੇ ਕਰਦੇ ਸੀ ਸਰਕਾਰੀ ਕੰਮ, ਦੋ ਜਾਂ ਤਿੰਨ ਬੰਦੇ।
ਹਾਂਜੀ, ਵੀਡੀਓ ਬਣਾਈ ਉਹਨੀ।
ਵੀਡੀਓ ਬਣਾ ਕੇ ਜੀ ਕਰ ਦਿੱਤੀ ਆਪਣੇ ਵੱਡੇ ਸਾਹਿਬ ਨੂੰ ਸੈਂਡ ਜੀ, ਸਾਡਾ ਦੋ ਸੌ ਬੰਦਾ ਲੱਗਾ ਆ, ਦੋ ਸੌ ਬੰਦਾ ਸਰਕਾਰੀ ਕੰਮ ਕਰਨ ਲੱਗਾ ਆ।
ਓਹੋ ਹੋ, ਕਮਾਈ ਕਰਨ ਦਾ ਤਰੀਕਾ
ਕਮਾਈ ਕਰਨ ਦਾ ਤਰੀਕਾ ਦੇਖੋ ਤੁਸੀਂ ਕਿੱਦਾਂ ਬਣਾ ਲਿਆ। ਫਿਰ ਸਾਰਿਆਂ ਨੇ ਕਿਹਾ, ਮੈਡਮ ਸੁਨੀਤਾ ਬਲਾਚੌਰ ਤੋਂ, ਉਹਨਾਂ ਨੇ ਕਿਹਾ ਵੀ ਕਿੱਥੇ ਆ ਤੁਸੀਂ, ਬੰਦੇ ਤਾਂ ਲਿਆਓ ਆਪਣੇ। ਫਿਰ ਉਹ ਭਜਾ ਤੇ ਫਿਰ ਭੱਜ ਗਏ, ਫਿਰ ਆਪਣੇ ਆਪ ਆ ਗਏ, ਕਹਿੰਦੇ ਤੁਸੀਂ ਕਰਾ ਲਓ ਜੀ ਕੋ ਕਰਨਾ ਸਾਨੂੰ ਕਹਿੰਦੇ।
ਤੂੰ ਪਹਿਲਾਂ ਕੌਣ ਕਰਦਾ?
ਉਹੀ ਗੱਲ ਵੀ ਅਸੀਂ ਕਿਹਾ ਵੀ ਪਹਿਲਾਂ ਕੌਣ ਕਰਦਾ, ਪਹਿਲੇ ਵੀ ਅਸੀਂ ਕਰਦੇ ਆ, ਸਾਰੀ ਸੰਗਤ ਕਰਦੀ ਆ। ਜਿੰਨੇ ਵੀ ਲੋਕ ਆਏ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵੱਡੇ ਵੱਡੇ ਅਸੀਂ ਤਾਂ ਅਸੀਂ ਨਹੀਂ ਕਹਿੰਦੇ ਵੀ ਅਸੀਂ ਸੇਵਾ ਕਰਦੇ ਆ, ਅਸੀਂ ਆਪਣਾ ਬਚਾਅ ਕਰਦੇ ਆ, ਅਸੀਂ ਆਪਣਾ ਬਚਾਅ ਕਰਦੇ ਆ।
ਉਹ ਕਰਾ ਰਿਹਾ।
ਜਿਹੜੇ ਲਾਗੇ ਦੇ ਪਿੰਡ ਵਾਲੇ ਅਸੀਂ ਆਪਣਾ ਬਚਾਅ ਕਰਦੇ, ਜਿਹੜੇ ਬੰਦੇ ਦੂਰੋਂ ਚੱਲ ਕੇ ਆਏ ਨਾ ਢਾਹੇ ਵੱਲ ਤੇ ਉਹ ਸੇਵਾ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਔੜ ਪਿੰਡ ਤੋਂ ਵੀ ਬੰਦੇ ਆਏ, ਔੜ ਪਿੰਡ ਤੋਂ ਵੀ ਬੰਦੇ ਟਰਾਲੀਆਂ ਭਰ ਕੇ ਲੈ ਕੇ ਆਏ ਵਾ।
ਲੰਗਰ ਲੱਗੇ ਹੋਆ
ਅੱਛਾ ਇੱਕ ਵਾਰੀ ਭਈਆ ਆ ਮਾੜਾ ਡੀਪਲੀ ਦਿਖਾ, ਆ ਦੇ ਆ ਟੀ-ਸ਼ਰਟ ਤੇ ਖੜ ਜਾ, ਖੜ ਜਾ, ਖੜ ਜਾ। ਉਹ ਆ ਆ ਦੇਖੋ, ਇਹ ਸੱਚੇ ਸੁੱਚੇ ਬੰਦੇ ਆ। ਵੀਰ ਦਾ ਮੋਢਾ ਦੇਖ, ਇਹਨਾਂ ਦੇ ਕੱਪੜੇ ਦੇਖ। ਇਹ ਫੋਟੋ ਸੈਸ਼ਨ ਕਰਾਉਣ ਨਹੀਂ ਆਏ, ਇਹ ਡਟ ਕੇ ਖੜੇ ਆ।
ਨਹੀਂ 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 ਨਹੀਂ, ਨੌਜਵਾਨ
ਇਹ ਕੰਮ ਆ।
ਇਹ ਤੁਹਾਡੇ ਤੱਕ ਤੁਹਾਡੇ ਤੱਕ ਪਾਣੀ ਦੀ ਮਾਰ ਨਾ ਪਵੇ ਖੜੇ ਆ।
ਮੁੰਡੇ ਜਿੰਨੇ ਵੀ ਆ ਨਾ, ਸਾਰੇ ਪਾਸੇ ਸੇਵਾ 'ਚ ਲੱਗੇ ਹੋਏ ਆ।
ਇਹ ਸਭ ਸਹਿੰਦੇ ਪਏ ਆ।
ਹਾਂਜੀ ਹਾਂਜੀ
ਔਰ ਮੇਰੀ ਬੇ
ਇਹ ਭਾਈ ਅਸਲੀ ਸਰਕਾਰ ਇਹ ਆ।
ਸੱਚੀ ਸਰਕਾਰ, ਅਸੀਂ ਸਰਕਾਰਾਂ ਦੇ ਆਸਰੇ ਨਹੀਂ, ਸੱਚੀ ਸਰਕਾਰ ਦੇ।
ਹਾਂ ਬਿਲਕੁਲ, ਆ ਜਿਹੜੇ ਲੋਕ ਖੜੇ ਆ, ਜਿਹੜੀ ਮਦਦ ਸਰਕਾਰਾਂ ਬੇਕਾਰ ਆ ਜੀ, ਬਿਲਕੁਲ ਬੇਕਾਰ ਸਰਕਾਰਾਂ।
ਨਹੀਂ ਨਹੀਂ ਭਾਜੀ ਹੁਣੀ ਆਏ ਇੱਥੇ ਦੋ ਜਣੇ ਸਰਦਾਰ ਭਾਜੀ ਆ, ਉਹ ਸਾਹਮਣੇ ਬੈਠੇ ਆ। ਉਹ ਕਹਿੰਦੇ ਜੀ ਅਸੀਂ ਸੌ ਪ੍ਰਵਾਸੀ ਲੈ ਕੇ ਆਏ ਆ, ਦਿਹਾੜੀ ਕੋਲੋਂ ਦੇਣੀ ਆ ਸੇਵਾ ਕਰਨ ਵਾਸਤੇ।
ਆਏ ਹਾਏ।
ਹਾਂਜੀ।
ਕਹਿੰਦੇ ਸੌ ਪ੍ਰਵਾਸੀ ਅਸੀਂ ਲਿਆਏ ਆ, ਦਿਹਾੜੀ ਅਸੀਂ ਆਪਣੇ ਕੋਲੋਂ ਦੇਣੀ। ਸੇਵਾਦਾਰ ਉਹ ਆ, ਅਸੀਂ ਕਰਦੇ ਆਪਣਾ ਬਚਾਅ।
ਦਿਨੇਸ਼ ਦਿਨੇਸ਼ ਰਾਹੋਂ ਦਾ ਉਹ ਦਿਨੇਸ਼ ਠੇਕੇਦਾਰ ਛੱਪੜ ਲਿਆ ਚੱਕਲੀ ਸ਼ਜਾਦੋ ਨੇ
ਦਰਾਂ ਹੁੰਦੇ ਨਹੀਂ ਭਾਜੀ, ਉਹ ਪਤਾ ਨਹੀਂ ਕਿੱਥੇ ਦੇ ਆ, ਜਾਣੀ ਕਿ ਉਹ ਕਹਿੰਦੇ ਅਸੀਂ ਸੌ ਬੰਦਾ ਲੈ ਕੇ ਆਏ ਆ, ਪਰ ਸੇਵਾ ਅਸੀਂ ਉਹਨਾਂ ਨੂੰ ਕੋਲੋਂ ਦੇਣੀ ਆ। ਉਹ
ਸੌ ਬੰਦਾ ਲਿਆ ਜੀ।
ਪਰ ਇੱਕ ਵੀਰ ਜੀ ਮੈਂ ਚਾਹੁੰਦਾ ਕਿ ਮੈਸੇਜ ਚਲੇ ਜਾਵੇ।
ਸੇਵਾ ਕਰਦੇ ਜੀ ਉਹਨਾਂ ਦਾ।
ਦੇਖੋ ਇੱਥੇ ਤੁਸੀਂ ਆਓ, ਮੈਂ ਇੱਕ ਵੀਡੀਓ ਪਾ ਦਿੱਤੀ ਹੈ, ਸਰਪੰਚ ਸਾਹਿਬ ਦਾ ਨੰਬਰ ਪਾ ਦਿੱਤਾ, ਪੰਚ ਸਾਹਿਬ ਦਾ ਨੰਬਰ ਪਾ ਦਿੱਤਾ, ਰੰਧਾਵਾ ਸਾਹਿਬ ਦਾ ਪਾ ਦਿੱਤਾ। ਇੱਥੇ ਲੋੜ ਹੈ, ਜੇ ਸਿਆਸਤਦਾਨ ਕਹੀ ਜਾਂਦੇ ਸਭ ਕੰਟਰੋਲ 'ਚ ਹੈ, ਸਭ ਕੰਟਰੋਲ 'ਚ, ਉਹ ਆਪਣੇ ਫੀਤੀਆਂ ਲਵਾ ਰਹੇ ਆਪਣੀ ਹਾਈ ਕਮਾਂਡ ਮੋਹਰੇ, ਪਰ ਜੇ ਨਹੀਂ ਮੋਰਚਾ ਛੱਡ ਦਿੱਤਾ ਫਿਰ ਕੰਟਰੋਲ ਕੰਟਰੋਲ 'ਚ ਕੁਝ ਨਹੀਂ ਰਹਿਣਾ।
ਦੇਖੋ ਜੀ ਸਿਆਸਤਦਾਨ ਜਿਹੜਾ ਸਿਆਸਤਦਾਨ ਤਾਂ ਇੱਥੇ ਹੈ ਕੋਈ ਨਹੀਂ। ਦੋ ਬੰਦੇ ਆਏ ਆ, ਮੈਂ ਨਾਂ ਨਹੀਂ ਲੈਣਾ, ਤੁਸੀਂ ਦੇਖਦੇ ਹੋਣੇ ਕਮੈਂਟਰੀ ਹਾਲ ਦੇ ਵਿੱਚ ਗਏ ਹੋ ਆ, ਆਏ ਆ ਚਿੱਟਾ ਕੁੜਤਾ ਪਜਾਮਾ ਕਮੈਂਟਰੀ ਕਰਦੇ ਆ।
ਠੀਕ ਆ ਜੀ।
ਉਹਨਾਂ ਕਬੱਡੀ ਟੂਰਨਾਮੈਂਟ ਚੱਲਦਾ,
ਉਹ ਤੁਹਾਨੂੰ ਪਤਾ ਆ, ਤੁਸੀਂ ਹੁਣ ਆਪੇ ਦੇਖ ਲੈਣਾ, ਨਾਂ ਨਹੀਂ ਲੈਣਾ ਅਸੀਂ। ਬਾਕੀ ਜਿਹੜੇ ਸੇਵਾ, ਬਾਕੀ ਜਿਹੜੇ ਪ੍ਰਸ਼ਾਸਨ ਆ, ਪ੍ਰਸ਼ਾਸਨ ਤੰਬੂਆਂ ਥੱਲੇ ਬੈਠੇ ਆ, ਲੰਗਰ ਛਕ ਰਹੇ ਆ। ਅਸੀਂ ਨਹੀਂ ਕਹਿੰਦੇ ਵੀ ਲੰਗਰ ਲੰਗਰ ਸਾਰਿਆਂ ਲਈ ਆ, ਪਰ ਗੱਲ ਕੀ ਹੈ, ਸੇਵਾ ਕਰਨਾ। ਲੋਕੀ ਜਿਹੜੇ ਆਂਦੇ ਮਰਦੇ ਪਏ ਆ ਇੱਥੇ, ਸਾਰੇ ਕਰਦੇ ਪਏ, ਕੰਮ ਕਰਦੇ ਪਏ। ਅਸੀਂ ਆਪਣਾ ਜੇ ਬੋਰਾ ਚੱਕ ਕੇ ਲਾ ਦਈਏ, ਸੇਵਾ ਹੀ ਲੱਗੂਗੀ। ਲੰਗਰ ਦਾ ਖਾਣਾ ਅਸੀਂ ਆਏ ਨਹੀਂ, ਲੰਗਰ ਤਾਂ ਲੋਕਾਂ ਨੇ ਬਹੁਤ ਲਾਤੇ ਭਾਜੀ, ਜਲੇਬੀਆਂ।
ਮੇਰੀ ਇੱਕ ਬੇਨਤੀ ਹੈ ਜੀ, ਮੈਂ ਨਾ ਮੈਨੂੰ ਵੀ ਡੇਢ ਦੋ ਘੰਟੇ ਹੋ ਗਏ ਆ, ਕੱਲ ਵੀ ਆਏ ਸੀ, ਮੈਂ ਕੱਲ ਵੀ ਦੇਖਿਆ ਡਰਾਮਾ ਜਿਹਾ ਇੱਕ ਚੱਲਦਾ, ਪੋਲੀਟੀਕਲ ਡਰਾਮਾ ਹਨਾ, ਸਰਕਸ ਜੀ ਕਰਦੇ ਆ, ਆਉਂਦੇ ਆ ਦੋ ਕੁ ਬੋਰੇ ਚੱਕਦੇ ਆਪਣੇ ਨਾਲ ਦੇ ਕੈਮਰਾਮੈਨ ਨੂੰ ਕਹਿੰਦੇ ਹੋ ਗਿਆ, ਉਹ ਕਹਿੰਦਾ ਹੋ ਗਿਆ। ਜੇ ਕੋਈ ਆਉਂਦਾ ਨਾ ਇਹ ਸਿਆਸਤਦਾਨ ਬਾਂਹ ਫੜ ਲਈ ਤੂੰ ਕੋਲ ਘੰਟਾ ਕਰਾ ਕੇ ਜਾ, ਤੂੰ ਕਹਿੰਦਾ ਵੀਡੀਓ ਤੇਰੀ ਮੈਂ ਪਾਉਂ, ਦੋ ਘੰਟਾ ਕਰਾ ਕੇ ਜਾ।
ਸੰਗਤ ਦੇ ਵਿੱਚ ਨਹੀਂ ਆਉਂਦੇ, ਪਿੱਛੇ ਦੋ ਕੁ ਥੈਲੇ ਲਿਜਾ ਕੇ ਨਾ ਪਿੱਛੇ ਚੱਕ ਕੇ ਪਿੱਛੋਂ ਮੁੜ ਜਾਂਦੇ ਆ, ਇੱਥੇ ਸੰਗਤ ਤੱਕ ਤਾਂ ਪਹੁੰਚਦੇ ਨਹੀਂ।
ਦੋ ਚਾਰ ਥੈਲੇ ਫੜਦੇ ਆ, ਉਹ ਨਾਲ ਫੜ ਕੇ ਨਾਲੇ ਬਸ ਕਹਿੰਦੇ ਠੀਕ ਹੈ।
ਜੇ ਕਦੇ ਇੱਥੇ ਕੰਮ ਵੀ ਕੀਤਾ ਹੋਵੇ ਪੰਜਾਬ ਦੇ ਵਿੱਚ ਤਾਂ ਆਣ ਲੋਕ ਇੱਥੇ।
ਸਾਡੇ ਕੋਲ ਨਹੀਂ
ਨੌ ਸੌ ਪਿੰਡ ਦਾ ਸਹਿਯੋਗ ਹੈ ਇੱਥੇ।
ਹਾਂਜੀ ਹਾਂਜੀ।
ਧੈਂਗੜਪੁਰ ਕੱਟ ਕੇ ਤੇ ਜਿੰਨੇ ਮਰਜ਼ੀ ਲੰਗਰ ਆਂਦਾ ਆ, ਬਾਕੀ ਲੇਬਰਾਂ ਫ੍ਰੀ ਲੱਗੀਆਂ। ਰਾਹੋਂ ਤੋਂ ਇੱਕ ਠੇਕੇਦਾਰ ਦਿਨੇਸ਼ ਆ, ਚਕਲੀ ਹਜ਼ਾਰ ਉਹਦਾ ਛੱਪੜ ਡੁੰਮ ਵਾਲਾ, ਜ਼ਮੀਨ ਵੀ ਲਈ ਆ ਉਹਨੇ, ਸੌ ਬੰਦਾ ਅੱਜ ਲਿਆਂਦਾ ਫ੍ਰੀ, ਆਪਣੇ ਕੋਲੋਂ ਪੈਸੇ ਦੇਣੇ। ਇੱਕ ਸੁਨੀਤਾ ਮੈਡਮ ਆ ਬਲਾਚੌਰ ਤੋਂ, ਉਹਦੀ ਬੜੀ ਕੁਰਬਾਨੀ, ਉਹ ਸਾਡੇ ਬਰਾਬਰ ਖੜੀ ਕਰੇਟਾਂ ਦੇ ਵਿੱਚ, ਉਹਨੂੰ ਪਰੇ ਵੀ ਕਰਦੇ ਫੇਰ ਨਹੀਂ ਹੁੰਦੀ।
ਸਵਾਦ ਹੋਈ ਨਾ ਬਰਾਬਰ ਖੜੇ।
ਉਹ ਦੇਖੋ ਜੀ, ਕੋਈ ਆਮ ਬੰਦਾ, ਕੋਈ ਪ੍ਰਵਾਸੀ ਵੀ ਹੋਵੇ, ਜਿਹੜਾ ਆ ਕੇ ਬਰਾਬਰ ਖੜ ਗਿਆ ਨਾ, ਉਹੀ ਸੇਵਾਦਾਰ ਆ। ਜਿਹੜੇ ਆ ਕੇ ਚਿੱਟੇ ਕੋਲ ਤੇ ਪਜਾਮੇ ਪਾ ਕੇ ਇੱਧਰ ਗੇੜਾ ਮਾਰ ਕੇ ਚੱਲ ਗਿਆ।
ਮੈਂ ਆਪਣੇ ਅਠਾਸੀ ਤੋਂ ਤੁਰ ਕੇ ਮੈਂ ਠੇਕੇਦਾਰੀ ਕਰਦਾ ਆਇਆ, ਮੈਂ ਸਿਹਤ ਨਾਲ ਠੀਕ, ਮੈਂ ਇਹਨੂੰ ਫੇਰ ਵੀ ਅੱਜ ਨਾ ਹੁਣ ਇੱਥੇ ਕਰਨਾ ਪੈ ਗਿਆ, ਮੁੰਡਿਆਂ ਨੇ ਜਾਣ ਸਕੇ। ਮੈਂ ਸਾਰਾ ਕੰਮ ਨੇ ਤਾਰਾਂ ਦਾ ਨਾਲ ਕਰਾਣਾ ਕਿ ਥੈਲਿਆਂ ਦਾ।
ਆ ਜਰਾ ਆ ਦਿਖਾ, ਜਰਾ ਆ ਦਿਖਾ, ਆ ਸੇਵਾ ਆ, ਆ ਦਿਖਾਈ ਭਾਜੀ ਆਪਣੇ, ਆ ਆ ਸੇਵਾ ਆ, ਆ ਸੇਵਾ ਆ, ਮੇਰੇ ਹੱਥ ਦੇ ਨਾਲ ਹੱਥ ਭਰ ਕੇ ਦੇਖ।
ਤੁਰ ਕੇ ਹੁਣ ਤੱਕ ਮੈਂ ਕੰਮ ਕਰਦਾ ਆਇਆ ਬੰਨਾ, ਪਰ ਮੈਂ ਬੰਨ ਵੀ ਬੰਨੇ, ਆਪਣੇ ਪੱਥਰ ਵੀ ਲਾਣਾ, ਥੈਲਿਆਂ ਦਾ ਵੀ ਕਰਦਾ, ਮੈਂ ਪਾਈਪ ਲਾਈਨ ਦਾ ਵੀ ਕਰਦਾ।
ਅੱਛਾ, ਇੱਕ ਮੇਰੀ ਹੋਰ ਬੇਨਤੀ ਆ, ਖੜੇ ਆ ਆਪਾਂ ਖਵਾਜੇ ਮੋਰੇ, ਮਾਲਕਾ ਇਹ ਇਹ ਵੀ ਲੇਖ ਬਦਲ, ਉਹ ਚਿੱਟ ਕੱਪੜੀਆਂ ਤੇ ਬਦਲੀ ਜਾਂਦਾ, ਇਹ ਵੀ ਬਦਲ, ਇਹ ਵੀ ਬਦਲ। ਆ ਲੈ ਆ ਦੇ ਆ ਦੇ ਆ ਲੈ, ਇਹ ਕਿਹੜੇ ਡਾਕਟਰ ਕੋ ਜਾ ਕੇ ਟੈਟਨਸ ਦਾ ਟੀਕਾ ਲਵਾਊ?
ਮੈਂ ਸਵੇਰੇ
ਉਹ ਚਿੱਟ ਕੱਪੜੀਆਂ ਤੇ ਮੱਛਰ ਵੀ ਲੜ ਜੂ ਨਾ ਤਾਂ ਵੀ ਦਵਾਈ ਮੰਗਾ ਲੈਂਦੇ।
ਨਵੇਂ ਕੱਪੜੇ ਪਾ ਕੇ ਆਇਆ ਸੀ ਮੈਂ ਦੇਖਣ, ਤੇ ਇਹ ਮੁੰਡਿਆਂ ਨੂੰ ਅਣਜਾਣਾ ਨੂੰ ਪਤਾ ਨਾ ਹੋਵੇ, ਮੈਨੂੰ ਆਪ ਹੁਣ ਜਾਲ ਬੰਨਣੇ ਪਏ, ਦੂਏ ਕਰਨੇ ਪੈ ਗਏ।
ਕਰਾ ਰਹੇ
ਜੀ। ਚਲੋ ਇੱਕ ਮੈਂ ਬੇਨਤੀ ਚਾਹੂੰਗਾ, ਤੁਸੀਂ ਕੰਮ ਵੀ ਕਰਨਾ, ਜਿਹੜੇ ਮੇਰੇ ਭੈਣ ਭਰਾ ਦੇਖ ਰਹੇ, ਅਸਲ ਹੀਰੋ ਆਪਣੇ ਇਹ ਆ, ਇਹਨਾਂ ਨੇ ਆਪਣੇ ਪਿੰਡ ਬਚਾਏ ਆ, ਇਹਨਾਂ ਦੀ ਸ਼ਲਾਘਾ ਬਣਦੀ ਆ। ਇੱਕ ਵਾਰੀ ਪਲੀਜ਼ ਮੈਂ ਤੁਹਾਡੇ ਸਾਰਿਆਂ ਦੇ ਨਾਂ ਜਾਣਨਾ ਚਾਹੁੰਦਾ ਬਾਈ।
ਮੇਰਾ ਭਾਈ ਰਕੇਸ਼ ਕੁਮਾਰ, ਪਿੰਡ ਗਰਚਾ।
ਪਿੰਡ ਗਰਚਾ, ਮੇਰਾ ਗੁਆਂਢੀ ਪਿੰਡ।
ਹਾਂਜੀ, ਤੁਹਾਡੇ ਪਿੰਡ ਦੇ ਕੋਲੋਂ ਆਇਆ।
ਸਾਹਿਲ ਚੰਬਰ, ਮੀਰਪੁਰ ਜੱਟਾਂ।
ਹੈਂ?
ਮੀਰਪੁਰ ਜੱਟਾਂ ਸਾਹਿਲ।
ਸਤਪਾਲ ਜੀ, ਪਿੰਡ ਜਾਨੀਵਾਲ
ਜੀ।
ਜਤਿੰਦਰ ਕੁਮਾਰ, ਪਿੰਡ ਜਾਨੀਵਾਲ ਤੋਂ।
ਠੀਕ ਹੈ ਜੀ।
ਸੀਤਾਰਾਮ, ਪਿੰਡ ਚਕਲੀ।
ਗੁਰਬਚਨ ਸਿੰਘ ਜੀ, ਹੈਡੋਵੇਟ ਤੋਂ।
ਹਰਜਿੰਦਰ ਸਿੰਘ ਰਕਾਸਣ। ਹੈਪੀ ਮੁਜ਼ੱਫਰਪੁਰ। ਸ਼ਮਸ਼ੇਰ, ਪਿੰਡ ਮੀਰਪੁਰ ਜੱਟਾਂ।
ਸਰਜੀਤ ਸਿੰਘ, ਪਿੰਡ ਜਾਨੀਵਾਲ।
ਮੈਂ ਜਾਣ
ਸੁਰੇਸ਼ ਕੁਮਾਰ, ਪਿੰਡ ਮੀਰਪੁਰ ਜੱਟਾਂ।
ਮੁੱਖਾ ਮੀਰਪੁਰ।
ਪੱਖਾ ਮੀਰਪੁਰ।
ਧਰਮਪਾਲ, ਪਿੰਡ ਸਿਆਣਾ।
ਮੀਰਪੁਰ ਜੱਟਾਂ ਭਾਜੀ। ਮੀਰਪੁਰ।
ਲੱਕੀ ਮਜੂਰ।
ਜੀ ਚਲੋ।
ਜਾਲ ਵਾਲੇ ਜਾਲ ਵਾਲੇ ਸੇਵਾ ਤੇ ਚੱਲ ਜਾਓ।
ਬਲਿਆਰ ਸਿੰਘ ਪਿੰਡ ਜਾਨੀ ਵਾਲਾ ਜੀ।
ਜੀ, ਤਾਂ ਇਹ ਸਾਰੇ ਹੀ ਸਾਡੇ ਜਾਨੀਆਂ ਵਾਲੇ, ਮਤਲਬ ਦਿਲ ਦੇ ਜਾਨੀ ਆ, ਵੱਖੋ ਵੱਖ ਪਿੰਡਾਂ ਵਾਲੇ ਆ, ਮੀਰਪੁਰ ਵਾਲੇ, ਮੁਜ਼ੱਫਰਪੁਰ ਵਾਲੇ, ਗਰਚਲ।
ਜਾਣੇ ਆ ਜੀ,
ਨੌ ਸੌ ਪਿੰਡ ਦਾ ਸਹਿਯੋਗ ਆ ਜੀ, ਨੌ ਸੌ ਪਿੰਡ ਦਾ।
ਤੁਹਾਡਾ ਵੀ ਬਹੁਤ ਸਹਿਯੋਗ ਆ, ਤੁਹਾਡਾ ਧੰਨਵਾਦ ਆ ਜੀ।
ਬਾਕੀ ਲੰਗਰ ਚੱਲਦੇ ਖੁੱਲੇ
ਅਸੀਂ ਜਗਾਣ ਦਾ ਕੰਮ ਕਰਦੇ
ਜਿਹੜੇ ਤੁਹਾਡੀ ਜਿਹੜੇ ਤੁਹਾਡੀ ਗੱਲ ਹੈ ਨਾ, ਉਹ ਸੁਣ ਕੇ ਹੀ ਲੋਕ ਇੱਧਰ ਨੂੰ ਭੱਜ ਜਾਂਦੇ ਦੂਰੋਂ ਦੂਰੋਂ।
ਜਹਾਂ ਦਾ
ਅਸੀਂ ਫੋਨ ਨਹੀਂ ਕਿਸੇ ਨੂੰ ਕਰਦੇ। ਤੁਹਾਡੇ ਗੱਲ ਜਿਹੜੀ ਪ- ਤੁਸੀਂ ਕਰ ਦਿੰਦੇ ਆ, ਉਹ ਤੁਹਾਡਾ ਦੇਖ ਕੇ ਹੀ ਲੋਕ ਭੱਜੇ ਜਾਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਤੁਸੀਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਝੁੱਕ ਕੇ ਸਲਾਮ ਹੈ ਜੀ ਮੇਰੇ ਵੱਲੋਂ। ਜਿਹੜੇ ਸਾਡੇ ਦਰਸ਼ਕ ਭਰਾ ਦੇਖ ਰਹੇ, ਭੈਣਾਂ ਦੇਖ ਰਹੀਆਂ, ਤੁਹਾਨੂੰ ਸਾਰਿਆਂ ਨੂੰ ਸਲਾਮ।
ਕਰ ਰੱਖੋ ਜੇ ਜਿੰਦੇ ਵੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਔਰ ਜਿਹੜੇ ਦੇਖ ਰਹੇ ਸਾਰੇ ਤੁਹਾਨੂੰ ਝੁੱਕ ਕੇ ਸਲਾਮ ਕਰਦੇ ਆ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਰੱਖੇ ਔਰ ਇਹ ਤੰਦਰੁਸਤੀ ਬਣੀ ਔਰ ਲੰਬੀ ਉਮਰ ਬਖਸ਼ੇ।
ਚੱਲ ਠੀਕ ਆ।
ਬਹੁਤ ਸ਼ੁਕਰੀਆ।